ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਵਿਦੇਸ਼ੀ ਸਿੱਖਿਆ ਪ੍ਰਣਾਲੀ ਨੂੰ ਵੇਖਣ ਦੇ ਲਈ 72 ਦੇ ਕਰੀਬ ਅਧਿਆਪਕ ਫਿਨਲੈਂਡ ਲਈ ਗਏ ਸਨ, ਜੋ ਕਿ ਹੁਣ ਵਾਪਸ ਪਰਤ ਆਏ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ ਦੇ ਇਆਲੀ ਕਲਾਂ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੀ ਅਧਿਆਪਕ ਰਿਦਮਾ ਵੀ ਇਸ ਟ੍ਰੇਨਿੰਗ ਦਾ ਹਿੱਸਾ ਬਣੀ ਸੀ। ਸੋ ਉਹਨਾਂ ਨੇ ਦੱਸਿਆ ਕਿ ਉਹ ਚੰਡੀਗੜ੍ਹ ਦੇ ਵਿੱਚ ਟ੍ਰੇਨਿੰਗ ਤੋਂ ਬਾਅਦ ਫਿਨਲੈਂਡ ਗਏ ਸਨ, ਜਿੱਥੇ ਐਜੂਕੇਸ਼ਨ ਸਿਸਟਮ ਨੂੰ ਦੇਖ ਕੇ ਆਏ ਨੇ। ਉਹਨਾਂ ਨੇ ਦੱਸਿਆ ਕਿ ਉੱਥੇ ਐਜੂਕੇਸ਼ਨ ਸਿਸਟਮ ਦੇ ਵਿੱਚ ਬਹੁਤ ਟੈਕਨੋਲੋਜੀ ਦੇ ਨਾਲ ਬੱਚੇ ਜੁੜੇ ਹੋਏ ਨੇ। ਉਹਨਾਂ ਨੂੰ ਚੰਗੀ ਸਿੱਖਿਆ ਪ੍ਰਣਾਲੀ ਦੇ ਨਾਲ ਨਾਲ ਮੋਬਾਈਲ ਵੀਡੀਓ ਦੇ ਜ਼ਰੀਏ ਐਜੂਕੇਸ਼ਨ ਪ੍ਰਾਪਤ ਹੋ ਰਹੀ ਹੈ। ਇਹੀ ਨਹੀਂ, ਉਹਨਾਂ ਨੇ ਕਿਹਾ ਇੱਥੋਂ ਸਾਫ਼ ਸਫਾਈ, ਉਹ ਬੱਚਿਆਂ ਨੂੰ ਹਰ ਕੰਮ ਆਪਣੇ ਹੱਥ ਨਾਲ ਕਰਨ ਦੇ ਲਈ ਪ੍ਰੇਰਿਤ ਕਰਦੇ ਨੇ, ਜੋ ਕਿ ਕਾਫੀ ਸ਼ਲਾਘਾਯੋਗ ਕਦਮ ਹੈ। ਉਹਨਾਂ ਨੇ ਕਿਹਾ ਅਜਿਹਾ ਵੀ ਬੱਚਿਆਂ ਨੂੰ ਇਹ ਜਿਹੜਾ ਪੜ੍ਹਨ ਲਿਖਣ ਦੇ ਨਾਲ ਨਾਲ ਅਜਿਹੀ ਟ੍ਰੇਨਿੰਗ ਹੈ ਜਿਹੜੀ ਹੱਥੀਂ ਕੰਮ ਦੀ ਦੇਣੀ ਵੀ ਬੇਹੱਦ ਜ਼ਰੂਰੀ ਹੈ।
ਮੈਮ, ਕੀ ਸ਼ੁਭ ਨਾਮ ਆ ਜੀ, ਕਿਹੜਾ ਸਕੂਲ ਹੈ?
ਹਾਂਜੀ, ਗੁੱਡ ਮਾਰਨਿੰਗ। ਮੇਰਾ ਨਾਮ ਰਿਧੀਮਾ ਹੈ ਔਰ ਸਕੂਲ ਦਾ ਨਾਮ ਹੈ ਸਰਕਾਰੀ ਪ੍ਰਾਇਮਰੀ ਸਕੂਲ ਇਆਲੀ ਕਲਾਂ ਕੁੜੀਆਂ, ਬਲਾਕ Ludhiana 2।
ਮੈਮ, ਕਿਹੜੀ ਜਗ੍ਹਾ ਦੇ ਉੱਪਰ ਜਿਹੜਾ ਤੁਸੀਂ ਗਏ ਸੀਗੇ, ਸਰਕਾਰ ਦਾ ਇਨੀਸ਼ੀਏਟਿਵ ਸੀਗਾ, ਅਤੇ ਕਦੋਂ ਵਾਪਸ ਆਏ ਹੋ, ਕਿੰਨੀ ਤਰੀਕ ਨੂੰ ਗਏ?
ਓਕੇ, ਪਹਿਲੇ ਸਾਡੀ ਇੱਕ ਹਫ਼ਤੇ ਦੀ ਟ੍ਰੇਨਿੰਗ ਸੀਗੀ ਚੰਡੀਗੜ੍ਹ 'ਚ ਤੇ ਪਾਰਕ ਵਿਊ 'ਚ ਸਾਡਾ ਸਟੇ ਵੀ ਸੀਗਾ ਸਰਕਾਰ ਵੱਲੋਂ, ਬੜਾ ਵਧੀਆ ਉਪਰਾਲਾ ਸੀਗਾ ਸਰਕਾਰ ਦਾ। ਔਰ ਉਸ ਤੋਂ ਬਾਅਦ ਸਾਡੀ 2 ਹਫ਼ਤੇ ਦੀ ਟ੍ਰੇਨਿੰਗ ਸੀਗੀ ਫਿਨਲੈਂਡ ਦੇ ਵਿੱਚ। ਇੱਕ ਹਫ਼ਤਾ ਅਸੀਂ ਰਹੇ ਹਾਂ ਰੋਮਾ। ਕੁਝ ਗਰੁੱਪ ਸੀਗਾ, ਇੱਕ ਸੀਗਾ ਗਰੁੱਪ ਉਹਨਾਂ ਨੇ ਡਿਵਾਈਡ ਕੀਤਾ ਸੀ ਹਾਫ ਟੀਚਰਸ ਦਾ, ਟੋਟਲ 72 ਟੀਚਰਸ ਗਏ ਸੀ। ਤੇ ਇੱਕ ਗਰੁੱਪ ਜਿਹੜਾ ਸੀਗਾ, ਸਾਡਾ ਵਾਲਾ ਗਰੁੱਪ ਜਿਹੜਾ ਪਹਿਲੇ ਇੱਕ ਹਫ਼ਤਾ ਰੋਮਾ ਦੇ ਵਿੱਚ ਰਿਹਾ ਸੀਗਾ ਤੇ 15 ਦੀ ਆਪਣੀ ਫਲਾਈਟ ਸੀਗੀ ਜਿਵੇਂ, ਤੇ ਆਪਾਂ 29 ਸਵੇਰੇ ਲੈਂਡ ਕੀਤੇ ਆਪਾਂ ਇੰਡੀਆ 'ਚ। ਤੇ ਉਹਦੇ ਡਿਊਰਿੰਗ ਆਪਾਂ ਤੁਰਕੂ ਵੀ ਗਏ ਸੀਗੇ, ਇੱਕ ਹਫ਼ਤੇ ਦੀ ਟ੍ਰੇਨਿੰਗ ਆਪਣੀ ਤੁਰਕੂ ਸੀ। ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆਪਣੇ ਨਾਲ। ਇਹਦੇ ਨਾਲ ਆਪਾਂ ਕਾਫੀ ਐਕਸਪੋਜ਼ਰ ਸਾਨੂੰ ਮਿਲਿਆ, ਨਵੀਆਂ ਟੈਕਨੀਕਸ ਦੇਖੀਆਂ, ਨਵੇਂ ਤਰੀਕੇ, ਨਵੇਂ ਲੋਕ, ਨਵੀਆਂ ਗੱਲਾਂ, ਤਾਂ ਬਹੁਤ ਵਧੀਆ ਲੱਗਾ, ਇੱਕ ਬਹੁਤ ਵਧੀਆ ਐਕਸਪੋਜ਼ਰ ਸੀਗਾ।
ਮੈਮ, ਕਿਸ ਤਰ੍ਹਾਂ ਜਿਹੜੀ ਚੋਣ ਹੋਈ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਜਿਹੜੀ ਚੋਣ ਹੋ ਚੁੱਕੀ ਆ?
ਜੀ, ਬਹੁਤ ਕਲੀਨ ਚੋਣ ਸੀਗੀ। ਪਹਿਲੇ ਤਾਂ ਆਪਣਾ ਮੈਰਿਟ ਬੇਸਿਸ ਆਪਣਾ ਸਾਡੇ ਸਾਰੇ ਡਾਕੂਮੈਂਟਸ ਗਏ ਸੀਗੇ, ਉਹਦੇ ਮੈਰਿਟ ਅੰਕ ਦੇ ਹਿਸਾਬ ਨਾਲ ਆਪਣੀ ਸਿਲੈਕਸ਼ਨ ਹੋਈ ਸੀ, ਲਿਸਟ ਆਈ ਸੀ। ਉਸ ਤੋਂ ਬਾਅਦ ਸਾਡੀ ਆਨਲਾਈਨ ਇੰਟਰਵਿਊ ਹੋਈ ਸੀਗੀ, ਡਾਇਰੈਕਟਰ ਮੈਮ ਨੇ ਔਰ ਹੋਰ ਵੀ ਉਹਨਾਂ ਨੇ ਲਿੱਤੀ ਸੀਗੀ। ਬਹੁਤ ਵਧੀਆ ਕਲੀਨ ਆਪਣਾ ਕੰਮ ਸੀਗਾ, ਅੱਛਾ ਗਰੁੱਪ ਸੀਗਾ, ਬਹੁਤ ਵਧੀਆ ਸੀਗਾ।
ਮੈਮ, ਉੱਥੇ ਜਾ ਕੇ ਕਿੰਨਾ ਕੁ ਜਿਹੜਾ ਡਿਫਰੈਂਸ ਨਜ਼ਰ ਆਇਆ? ਕੀ ਲੱਗਦਾ ਕਿ ਉੱਥੋਂ ਸਿੱਖ ਕੇ ਜਿਹੜਾ ਇੱਥੇ ਇੰਪਲੀਮੈਂਟ ਕੀਤਾ ਜਾ ਸਕਦਾ ਤੇ ਕਿੰਨਾ ਕੁ ਫਾਇਦਾ ਜਿਹੜਾ ਬੱਚਿਆਂ ਨੂੰ?
ਦੇਖੋ, ਸਿੱਖਣ ਦਾ ਤਾਂ ਹੁੰਦਾ ਹੀ ਹੈ। ਆਪਾਂ ਜਦੋਂ ਵੀ ਕਿਸੇ ਨਾਲ ਮਿਲਦੇ ਹਾਂ, ਆਪਾਂ ਸਿੱਖਦੇ ਹੀ ਹਾਂ ਕੁਛ ਨਾ ਕੁਛ ਨਵਾਂ। ਤਾਂ ਇੰਪਲੀਮੈਂਟ ਕਰਨ ਦੀ ਗੱਲ ਹੈ, ਉਹ ਸਾਰਾ ਇਨਸਾਨ ਦੇ ਉੱਤੇ ਖੁਦ ਡਿਪੈਂਡ ਕਰਦਾ ਹੈ, ਕਿਉਂਕਿ ਆਈਡੀਆਜ਼ ਤਾਂ ਦੇਖੋ ਟੀਚਰਸ ਕੋਲ ਕਦੀ ਕਮੀ ਹੈ ਹੀ ਨਹੀਂ। ਤਾਂ ਜਿਹੜਾ ਅਸੀਂ ਨਵਾਂ ਸਿੱਖਦੇ ਹਾਂ, ਇੱਕ ਜਿਹੜਾ ਆਪਾਂ ਸੈਮੀਨਾਰਸ ਲੱਗਦੇ ਆ ਜਾਂ ਆਪਾਂ ਕਿਸੇ ਨਾਲ ਮਿਲਦੇ ਹਾਂ ਨਾ, ਤਾਂ ਸਾਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਯੈਸ, ਕਿ ਅਸੀਂ ਕੁਝ ਕਰ ਸਕਦੇ ਹਾਂ। ਜੇ ਅਸੀਂ ਹਰ ਚੀਜ਼ ਨੂੰ ਨੈਗੇਟਿਵ ਲੈ ਕੇ ਚੱਲਾਂਗੇ ਕਿ ਨਹੀਂ, ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈ, ਸਾਡੇ ਕੋਲ ਪੈਸਾ ਨਹੀਂ ਹੈ, ਹਾਂ, ਤਾਂ ਜਿੰਨੇ ਫੰਡਸ ਹੈ, ਜਿੰਨੀ ਚੀਜ਼ ਹੈ, ਉਹਦੇ 'ਚ ਆਪਾਂ ਕੁਝ ਤਾਂ ਇੰਪਲੀਮੈਂਟ ਕਰ ਸਕਦੇ ਹਾਂ। Something is better than nothing.
ਮੈਮ, ਲੱਗਦਾ ਕਿ ਇੱਕ ਚੰਗੀ ਜਿਹੜਾ ਵਾ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ, ਜਦੋਂ ਵਿਦੇਸ਼ 'ਚ ਜਾ ਕੇ ਜੋ ਬੱਚਿਆਂ ਨੂੰ ਪੜ੍ਹਾਉਣ ਦਾ ਤਰੀਕਾ ਉਹਨੂੰ ਸਿੱਖ ਕੇ ਇੱਥੇ ਉਹਦੇ ਚੋਂ ਕੁਝ ਇੰਪਲੀਮੈਂਟ ਹੁੰਦਾ ਤਾਂ ਬੱਚਿਆਂ ਦਾ ਜਿਹੜਾ ਫਿਊਚਰ ਆ ਹੋਰ ਜ਼ਿਆਦਾ ਬ੍ਰਾਈਟ ਹੋਵੇਗਾ ਤੇ ਨਵੀਆਂ ਜਿਹੜੀਆਂ ਓਪਰਚੁਨਿਟੀਜ਼ ਜਿਹੜੀਆਂ।
ਹਾਂ, ਦੇਖੋ, ਟੀਚਰਸ ਤਾਂ ਆਲਰੇਡੀ ਬਹੁਤ ਐਫਰਟਸ ਕਰ ਰਹੇ ਆ। ਹੁਣ ਤਾਂ ਬਹੁਤ ਸਿਸਟਮ ਚੇਂਜ ਹੋ ਚੁੱਕਾ ਹੈ, ਨਵੀਆਂ ਟੈਕਨੀਕਸ ਆ ਚੁੱਕੀਆਂ, ਪ੍ਰੋਜੈਕਟਰ ਹਰ ਕਲਾਸ 'ਚ ਲੱਗਿਆ ਹੋਇਆ ਸਾਡੇ, ਜਿਹੜੀਆਂ ਆਡੀਓ ਵਿਜ਼ੂਅਲ ਏਡਸ ਨਾਲ ਬੱਚੇ ਬਹੁਤ ਇੰਜੋਏ ਕਰਦੇ ਆ, ਪਲੇਵੇ ਮੈਥਡਸ ਨਾਲ ਇੰਜੋਏ ਕਰਦੇ ਆ। ਤਾਂ ਕੁਝ ਚੇਂਜਸ ਮੈਂ ਵੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਕੂਲ ਦੇ ਵਿੱਚ ਆ ਕੇ। ਹਾਲਾਂਕਿ ਟਾਈਮ ਹਲੇ ਇੱਕ ਹਫਤੇ ਦਾ ਹੀ ਹੋਇਆ, ਹੋਰ ਵੀ ਬਹੁਤ ਕੰਮ ਪੈਂਡਿੰਗ ਸੀਗੇ, ਉਹਦੇ ਨਾਲ ਬਾਏ ਜਿੰਨਾ ਹੋ ਸਕੇ ਪੋਸੀਬਿਲਿਟੀ ਕੀਤੀ ਹੈ। ਤੇ ਮੈਂ ਜਿਵੇਂ ਹੁਣ ਮੈਕਸਿਮਮ ਬੱਚਿਆਂ ਦੀ ਐਕਟੀਵਿਟੀਜ਼ ਡਿਸਪਲੇ ਕੀਤੀਆਂ ਬੋਰਡ ਦੇ ਉੱਤੇ ਔਰ ਐਕਟੀਵਿਟੀ ਰੂਮ ਰੈਡੀ ਕਰਵਾਇਆ ਹੈ। ਹਲੇ ਟਾਈਮ ਲੱਗੇਗਾ, but slow and steady win the race.
Ma'am, ਕੀ ਲੱਗਿਆ ਕਿ ਉਸ ਤੋਂ ਸਭ ਤੋਂ ਪਹਿਲਾ ਕੰਮ ਜਿਹਦੇ ਨਾਲ ਬੱਚਿਆਂ ਦੀ ਜਿਹਦੇ ਵਿੱਚ ਹੋਰ ਗਰੋਥ ਦੇ ਵਿੱਚ ਵਾਧਾ ਹੋਵੇਗਾ, ਕਿਹੜਾ ਕੰਮ ਜਿਹੜਾ ਸਭ ਤੋਂ ਪਹਿਲਾਂ ਕੀਤਾ?
ਦੇਖੋ, ਪਹਿਲੇ ਤਾਂ ਉੱਥੇ ਮੈਂ ਲਰਨ ਕੀਤਾ ਕਿ ਡਿਸਪਲਿਨ ਬਹੁਤ ਇੰਪੋਰਟੈਂਟ ਹੈ, ਉਹ ਹਰ ਇੰਡੀਵਿਜੂਅਲ ਲਈ ਬਹੁਤ ਇੰਪੋਰਟੈਂਟ ਹੈ। ਤਾਂ ਅਸੀਂ ਬੱਚਿਆਂ ਨੂੰ ਡੇਲੀ ਅਸੈਂਬਲੀ ਦੇ ਵਿੱਚ ਵੀ ਉਹ ਚੀਜ਼ ਗਾਈਡ ਕਰ ਰਹੇ ਹਾਂ। ਕਿਸੇ ਨਾ ਕਿਸੇ ਜਿਵੇਂ ਸਪੋਜ਼ ਬੱਚੇ ਆ ਰਹੇ ਆ, ਸਕੂਲ ਚ ਆਉਂਦੇ ਆ, ਸਮਟਾਈਮਸ ਡਿਊ ਟੂ ਬਹੁਤ ਰੀਜ਼ਨਸ ਹੁੰਦੇ ਆ ਬੱਚਿਆਂ ਦੇ ਕਿ ਲੇਟ ਹੋ ਜਾਂਦੇ ਆ, ਤਾਂ ਪਹਿਲੇ ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾ ਰਹੇ ਹਾਂ ਕਿ ਬੇਟਾ ਵੀ ਟਾਈਮ ਦੀ ਕੀ ਵੈਲਿਊ ਹੈ, ਕੀ ਟਾਈਮ ਸਟਰਕਚਰ ਤੁਹਾਡਾ ਹੋਣਾ ਚਾਹੀਦਾ, ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਅਸੀਂ ਸਾਫ਼ ਸਫਾਈ ਤੇ ਬਹੁਤ ਧਿਆਨ ਦੇ ਰਹੇ ਹਾਂ ਉੱਥੇ, ਕਿਉਂਕਿ ਕਲੀਨਲੀਨੈਸ ਜਿਹੜੀ ਹੈ ਬਹੁਤ ਜ਼ਿਆਦਾ ਹੈ, ਬਹੁਤ ਸਫਾਈ ਹੈ, ਕੋਈ ਤੁਹਾਨੂੰ ਕੂੜਾ ਕਰਕਟ ਕੁਝ ਨਹੀਂ ਦਿਖੇਗਾ। ਤਾਂ ਅਸੀਂ ਵੀ ਜੋ ਐਫਰਟਸ ਹੋ ਰਹੇ ਹੈ, ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬੱਚਿਆਂ ਨੂੰ ਅਸੈਂਬਲੀ ਦੇ ਵਿੱਚ ਅਸੀਂ ਜ਼ਰੂਰ ਗਾਈਡ ਕਰਦੇ, ਕਿਉਂਕਿ ਕਲੈਕਟਿਵਲੀ ਬੱਚੇ ਨਾ ਟੀਚਰਸ ਦੀ ਬਹੁਤ ਜਲਦੀ ਸੁਣਦੇ ਆ, ਤਾਂ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਲੱਗਦਾ ਕਿ ਉੱਥੇ ਜਿਹੜਾ ਵਾ ਬਾਹਰਲੇ ਦੇਸ਼ਾਂ ਦੇ ਵਿੱਚ ਕਹਿੰਦੇ ਪੜ੍ਹਾਈ ਦਾ ਵਜਨ ਨਹੀਂ ਹੁੰਦਾ ਇੰਨਾ, ਬੱਚਿਆਂ ਦੇ ਪ੍ਰੈਸ਼ਰ ਨਹੀਂ ਪਾਇਆ ਜਾਂਦਾ, ਪਰ ਸਾਡੇ ਜਿਹੜਾ ਸ਼ੁਰੂਆਤ ਤੋਂ ਹੀ ਚਾਹੇ ਬੱਚਾ ਪ੍ਰੀ ਨਰਸਰੀ 'ਚ ਹੋਵੇ ਆ, ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ। ਲੱਗਦਾ ਕਿ ਉਸ ਚੀਜ਼ ਨੂੰ ਵੀ ਜਿਹੜਾ ਬਰਡਨ ਨੂੰ ਵੀ ਘੱਟ ਕਰਨ ਦੀ ਜਾਂ ਬੈਗ ਦਾ ਵਜਨ ਘੱਟ ਕਰਨ ਦੀ?
ਹਾਂਜੀ, ਉੱਥੇ ਬੈਗਸ ਦਾ ਵਜਨ ਤਾਂ ਤੁਸੀਂ ਕਹਿ ਸਕਦੇ ਹੋ ਘੱਟ ਹੈ, ਪਰ ਗੱਲ ਇਹ ਹੈ ਕਿ ਇੱਥੇ ਵੀ ਬਹੁਤ ਸਰਕਾਰ ਬਹੁਤ ਕੁਝ ਕਰ ਰਹੀ ਹੈ। ਹੁਣ ਐਕਟੀਵਿਟੀਜ਼ ਬਹੁਤ ਜ਼ਿਆਦਾ ਸਾਡੇ ਵੀ ਹੋ ਰਹੀਆਂ, ਪਰ ਅਸੀਂ ਆਪਣੇ ਵੱਲੋਂ ਹੋਰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉੱਥੇ ਥਿਓਰੈਟੀਕਲ ਵਰਕ ਨੂੰ ਘੱਟ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਪ੍ਰੈਕਟੀਕਲ ਨੂੰ ਜ਼ਿਆਦਾ ਦਿੱਤੀ ਜਾਂਦੀ ਹੈ। ਤਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਰੋਜ਼ਮੱਰਾ ਦੀ ਲਾਈਫ ਤੋਂ ਜਿੰਨਾ ਅਸੀਂ ਬੱਚਿਆਂ ਤੋਂ ਐਗਜ਼ਾਮਪਲਸ ਲੈ ਕੇ ਔਰ ਐਕਟੀਵਿਟੀਜ਼ ਕਰਵਾ ਸਕੀਏ, ਅਸੀਂ ਹੌਲੀ ਹੌਲੀ ਨਵੀਆਂ ਇੰਟਰੋਡਿਊਸ ਕਰਾਂਗੇ, but it will take time.
ਲੱਗਦਾ ਕਿ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਤੇ ਅਜਿਹੇ ਜਿਹੜੇ ਵੀ ਹੋਰ ਟੂਰ ਵੀ ਆਰਗੇਨਾਈਜ਼ ਹੋਣੇ ਚਾਹੀਦੇ ਜਿਹਦੇ ਨਾਲ।
ਯੈਸ, ਡੈਫੀਨੇਟਲੀ ਬਹੁਤ ਅੱਛਾ ਉਪਰਾਲਾ ਹੈ, ਬਹੁਤ ਅੱਛੀ ਓਪਰਚੁਨਿਟੀ ਸਾਨੂੰ ਮਿਲੀ ਹੈ ਔਰ ਅਸੀਂ ਪੂਰੀ ਕੋਸ਼ਿਸ਼ ਵੀ ਕਰਾਂਗੇ ਕਿ ਅਸੀਂ ਸਰਕਾਰ ਦੀ ਗੱਲਾਂ ਦੇ ਉੱਤੇ ਪੂਰੇ ਆਪਣਾ ਕਾਮਯਾਬ ਹੋ ਸਕੀਏ ਔਰ ਵਧੀਆ ਐਫਰਟਸ ਕਰੀਏ। ਜੋ ਮੈਕਸਿਮਮ ਹੋ ਸਕੇ ਅਸੀਂ ਐਫਰਟ ਕਰਾਂਗੇ ਆਪਣੇ ਵੱਲੋਂ, ਜੋ ਸਿੱਖਿਆ ਉਹ ਸਭ ਇੰਪਲੀਮੈਂਟ ਕਰਾਂਗੇ ਔਰ ਦੂਜਿਆਂ ਨਾਲ ਵੀ ਸ਼ੇਅਰ ਕਰਾਂਗੇ।
ਮੈਮ, ਕੋਈ ਐਕਸਪੀਰੀਅੰਸ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ?
ਹਾਂਜੀ, ਦੇਖੋ, ਪਹਿਲੇ ਮੈਂ ਤਾਂ ਜਦੋਂ ਐਂਟਰ ਕੀਤੀ ਤਾਂ ਮੈਨੂੰ ਸਭ ਤੋਂ ਵਧੀਆ ਚੀਜ਼ ਜਿਹੜੀ ਲੱਗੀ, ਟੀਚਰਸ are so active. ਉਹ ਮਤਲਬ ਉਹਨਾਂ ਨੂੰ ਬੜੇ ਫ੍ਰੀ ਮਾਹੌਲ ਉਹਨਾਂ ਨੂੰ ਫੀਲ ਹੋ ਰਿਹਾ ਸੀਗਾ, ਬੱਚਿਆਂ ਨਾਲ ਇੰਟਰੈਕਸ਼ਨ ਬੜੀ ਅੱਛੀ ਸੀ। ਉੱਥੇ ਮੈਂ ਇੱਕ ਕੁਐਸਚਨ ਵੀ ਕੀਤਾ ਸੀਗਾ, ਜਿਵੇਂ ਸਾਡੇ ਮਾਈਗ੍ਰੇਟਿਡ ਚਾਈਲਡਸ ਹੈ, ਤਾਂ ਆਪਾਂ ਨੂੰ ਮੋਸਟਲੀ ਪ੍ਰੋਬਲਮ ਕੀ ਆਉਂਦੀ ਹੈ? ਇੱਕ ਤਾਂ ਲੈਂਗੁਏਜ ਬੈਰੀਅਰ ਥੋੜ੍ਹਾ ਜਿਹਾ, ਕਿਉਂਕਿ ਬੱਚੇ ਪੰਜਾਬੀ ਟੱਚ ਨਹੀਂ ਹੁੰਦੇ। ਤਾਂ ਉਹਨਾਂ ਦੇ ਲਈ ਜਿਹੜਾ ਉੱਥੇ ਸਪੈਸ਼ਲ ਕਲਾਸਿਸ ਲੱਗਦੀਆਂ, ਸਪੈਸ਼ਲ ਟੀਚਰਸ ਅਲਾਟ ਹੈ। ਜਿਵੇਂ ਹਰ 15 ਬੱਚੇ ਦੇ ਪਿੱਛੇ ਉੱਥੇ ਤਿੰਨ ਟੀਚਰਸ ਹੈ, ਦੋ ਟੀਚਰਸ ਆਪਣਾ ਕਲਾਸ ਲੈ ਰਹੇ ਹੈ, ਪਲੱਸ ਇੱਕ ਜਿਹੜਾ ਸਪੈਸ਼ਲ ਟੀਚਰ ਹੈ। ਉਹ ਸਪੈਸ਼ਲ ਟੀਚਰ ਨੂੰ ਹਰ ਕਲਾਸ ਜਿਹੜੀ ਹੈ, ਵੀਕ ਦੇ ਵਿੱਚ ਦੋ ਕਲਾਸਿਸ ਉਹ ਲੈਂਦਾ ਉਹ ਬੱਚੇ ਦੀ। ਉਹਨਾਂ ਨੇ ਆਪਣੇ ਆਪ ਆਉਣਾ, ਨਾਰਮਲ ਟੀਚਰ ਪੜ੍ਹਾ ਰਹੇ ਹੈ, ਉਹਨਾਂ ਨੇ ਆਉਣਾ ਹੈ, ਕਿਸੇ ਨੇ ਕੋਈ ਇੰਟਰੈਕਸ਼ਨ ਨਹੀਂ ਹੈ, ਕੋਈ ਆਪਸ 'ਚ ਤਾਲਮੇਲ ਉਹਦਾ ਨੇ ਕੋਈ ਗੱਲਬਾਤ ਨਹੀਂ ਕਰਨੀ। ਉਹਨਾਂ ਨੇ ਜਸਟ ਆਉਣਾ ਹੈ। ਉਹਨਾਂ ਨੂੰ ਆਪਣਾ ਵਰਕ ਪ੍ਰੋਫਾਈਲ ਪਤਾ ਹੈ ਕਿ ਕਿਹੜੇ ਬੱਚੇ ਨਾਲ ਅਸੀਂ ਕਿਸ ਤਰੀਕੇ ਨਾਲ ਡੀਲ ਕਰਨਾ। ਉਹਨਾਂ ਨੇ ਬੱਚੇ ਦੇ ਨਾਲ ਹੀ ਬੈਠ ਜਾਣਾ ਔਰ ਆਪਣੇ ਆਪ ਕਰ ਲੈਣਾ। ਉੱਥੇ ਕੀ ਹੈ, ਹਰ 15 ਮਿੰਟ ਦੀ ਬ੍ਰੇਕ, 10 ਤੋਂ 15 ਮਿੰਟ ਦੀ ਬ੍ਰੇਕ ਹੁੰਦੀ after every 45 minutes, so that ਬੱਚੇ ਜਿਹੜੇ ਆ ਬਾਹਰ ਜਾਣਾ ਚਾਹਣ, ਐਕਟੀਵਿਟੀ ਕਰਨਾ ਚਾਹਣ, ਉਹ ਐਕਟੀਵਿਟੀ ਕਰ ਸਕਦੇ ਆ। ਜੇ ਬੱਚਾ ਆਪਣੇ ਕਲਾਸ 'ਚ ਹੀ ਬਹਿ ਕੇ, ਆਪਣੇ ਕਾਰਨਰਸ ਬਣੇ ਹੋਏ ਐਕਟੀਵਿਟੀ ਦੇ ਉਹਨਾਂ ਦੇ ਛੋਟੇ ਛੋਟੇ, ਜੇ ਉੱਥੇ ਇੰਜੋਏ ਕਰਨਾ ਚਾਹੁੰਦਾ, ਉਹ ਕਰ ਸਕਦੇ ਆ। Every child has its own laptop or that iPads, ਕਿਉਂਕਿ ਉਹਦੇ ਨਾਲ ਕੀ ਹੈ, ਉਹਦੇ ਵਿੱਚ ਉਹਨਾਂ ਕੋਲ ਫਾਲਤੂ ਕੰਮ ਦੀ ਕੋਈ ਨਹੀਂ ਹੈ, ਉਹਨਾਂ ਦੀ ਐਕਟੀਵਿਟੀਜ਼ ਹੈ ਜਿਹੜੀ ਉਹਨਾਂ ਦੀ ਐਜੂਕੇਸ਼ਨ ਬੇਸਡ ਹੈ। ਤਾਂ ਮੈਨੂੰ ਕਾਫੀ ਅੱਛਾ ਲੱਗਾ। ਇੱਕ ਲਿੰਕ ਮੇਰੇ ਕੋਲ ਸੀਗਾ, ਉਹ ਮੈਂ ਸ਼ੇਅਰ ਕਰਨਾ ਚਾਹਾਂਗੀ ਲੇਟਰ ਔਨ। ਤੇ ਉਹ ਲਿੰਕ ਦੇ ਵਿੱਚ ਤੁਸੀਂ ਐਕਟੀਵਿਟੀਜ਼ ਉਹਨਾਂ ਨੇ ਪੂਰੀਆਂ ਮੈਥਸ ਦੀਆਂ ਬਣਾਈਆਂ ਹੋਈਆਂ ਕਿ ਬੱਚੇ ਗੇਮ ਨੂੰ ਆਪਣਾ ਇੰਜੋਏ ਕਰਦੇ ਕਰਦੇ ਉਹ ਐਕਟੀਵਿਟੀਜ਼ ਪਰਫਾਰਮ ਕਰ ਸਕਦੇ ਔਰ ਆਪਣਾ ਮੈਥਸ ਨੂੰ ਰੈਗੂਲਰ ਆਪਣੀ ਲਾਈਫ ਦੇ ਵਿੱਚੋਂ ਲਿਆ ਸਕਦੇ। ਉਹ ਚੀਜ਼ਾਂ ਬਹੁਤ ਅੱਛੀਆਂ ਸੀਗੀਆਂ। ਆਪਾਂ ਨਾਰਮਲੀ ਕਹਿੰਦੇ ਬੱਚੇ ਅੱਜਕੱਲ੍ਹ ਬਹੁਤ ਐਡਿਕਟਿਡ ਹੋ ਗਏ ਹੈ ਨਾ, ਤਾਂ ਉਹਨਾਂ ਨੇ ਉਹਨੂੰ ਵੀ ਪੋਜ਼ਿਟਿਵ ਵੇ 'ਚ ਕਨਵਰਟ ਕੀਤਾ ਹੈ। ਤਾਂ ਉਹ ਚੀਜ਼ ਕਾਫੀ ਅੱਛੀ ਸੀਗੀ। ਹੋਰ ਉੱਥੇ ਇਹ ਸੀਗਾ ਕਿ ਜਦੋਂ ਬੱਚਿਆਂ ਨੂੰ ਬ੍ਰੇਕ ਮਿਲਦੀ ਹੈ ਨਾ, ਤਾਂ ਉਹ ਬੱਚਾ ਬੜਾ ਫਰੈਸ਼ ਜਿਹਾ ਫੀਲ ਕਰਦਾ, ਤਾਂ ਨੈਕਸਟ ਪੀਰੀਅਡ ਲਈ ਬੜੀ ਜਲਦੀ ਇੱਕ ਆਪਣਾ ਐਨਰਜੀ ਨਾਲ ਆ ਜਾਂਦਾ ਵਾਪਿਸ। ਅਦਰਵਾਈਜ਼ ਸਾਡਾ ਥੋੜ੍ਹਾ ਸ਼ਡਿਊਲ ਹੈ ਕਿ ਟਾਈਮ ਟੂ ਟਾਈਮ ਸਾਡਾ ਚੱਲਦਾ ਰਹਿੰਦਾ ਹੈ। ਤਾਂ ਮੈਂ ਕੋਸ਼ਿਸ਼ ਕਰੂੰਗੀ ਹੌਲੀ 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 ਕਿ ਉਹ ਇੰਪਲੀਮੈਂਟ ਕਰਕੇ ਇੱਕ ਵਾਰੀ ਕੀ ਸਾਡੇ ਬੱਚਿਆਂ ਦਾ ਰਿਜ਼ਲਟ ਉਹਦੇ ਨਾਲ ਆਉਂਦਾ ਹੈ, ਤੇ ਆਪਾਂ ਵੀ ਬ੍ਰੇਕ ਦੇਣ ਦੀ ਕੋਸ਼ਿਸ਼ ਕਰਾਂਗੇ। ਇੱਕ ਜਿਹੜੀ ਸਭ ਤੋਂ ਵੱਡੀ ਮੈਂ ਚੀਜ਼ ਲਰਨ ਕੀਤੀ ਉੱਥੋਂ, never serve the plate to anyone. ਉੱਥੇ ਕੀ ਹੈ, ਬਹੁਤ ਛੋਟਾ ਬੱਚਾ ਮੈਂ ਦੇਖਿਆ ਉੱਥੇ ਬੱਸਿਸ 'ਚ, ਆਪਾਂ ਲੋਕਲ ਬੱਸਿਸ 'ਚ ਜਾਂਦੇ ਹਾਂ ਤਾਂ ਇੰਨਾ ਕੁ ਬੱਚਾ ਜਿਹੜਾ ਆਪਣੇ ਆਪ ਇਕੱਲਾ ਆਪਣਾ ਬੈਗ ਲੈ ਕੇ ਬੱਸ 'ਚ ਚੜ੍ਹ ਰਿਹਾ ਲੋਕਲ ਬੱਸ 'ਚ। ਨੋ ਡਾਊਟ ਉਹਨਾਂ ਦਾ ਬਹੁਤ ਸੇਫ ਪੈਟਰਨ ਹੈ, ਬਟ ਈਵਨ then ਮੈਨੂੰ ਇਹ ਲੱਗਦਾ, ਮੈਂ ਆਪਣੇ ਸਕੂਲ ਵੀ ਇੰਪਲੀਮੈਂਟ ਕੀਤਾ ਹੈ ਕਿ ਕੋਈ ਵੀ ਪੇਰੈਂਟਸ ਜਿਹੜਾ ਗੇਟ ਤੋਂ ਅੰਦਰ ਬੱਚੇ ਦਾ ਬੈਗ ਕੈਰੀ ਕਰਕੇ ਨਾ ਐਟਲੀਸਟ ਲੈ ਕੇ ਆਉਣ, ਸੋ that ਬੱਚੇ ਨੂੰ ਪਤਾ ਲੱਗੇ ਕਿ ਮੈਂ ਆਪਣਾ ਬੈਗ ਆਪ ਕੈਰੀ ਕਰਨਾ ਹੈ, ਇਹ ਮੇਰਾ ਇੱਕ ਬੋਝ ਨਹੀਂ ਹੈ। He or she should enjoy ਕਿ ਜੋ ਮੇਰਾ ਸਮਾਨ ਹੈ, ਮੇਰੀ ਬਿਲੋਂਗਿੰਗਸ ਹੈ ਔਰ ਮੈਂ ਇਹਨੂੰ ਸੇਫਲੀ ਆਪਣੇ ਨਾਲ ਲੈ ਕੇ ਜਾਣਾ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੇ ਰੋਜ਼ਮੱਰਾ 'ਚ ਆਪਾਂ ਬੱਚਿਆਂ ਨੂੰ ਸਿੱਖਦੇ ਹਾਂ। Being a mother, even being a mother, ਤੁਸੀਂ ਆਪਾਂ ਆਪਣੇ ਘਰ ਤੋਂ ਹੀ ਲੈ ਕੇ ਚੱਲੀਏ ਕਿ ਆਪਾਂ ਬੱਚਿਆਂ ਨੂੰ ਕੀ ਕਰਦੇ, ਬੇਟਾ ਖਾ ਲੈ, ਬੇਟਾ ਇਹ ਲੈ ਲੈ, ਤਾਂ ਉਹ ਚੀਜ਼ਾਂ ਮੈਨੂੰ ਲੱਗਦਾ ਇੱਕ ਮਦਰ, ਇੱਕ ਫਾਦਰ ਨੂੰ ਅਵੋਇਡ ਕਰਨੀਆਂ ਚਾਹੀਦੀਆਂ। ਬਹੁਤ ਛੋਟੇ ਲੈਵਲ ਤੋਂ ਹੀ ਆਪਾਂ ਨੂੰ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ ਕਿ ਬੇਟਾ, ਇਹ ਕੰਮ ਤੁਹਾਡਾ ਹੈ, ਤੁਹਾਡੀ ਇਹ ਰਿਸਪੌਂਸਿਬਿਲਿਟੀ ਹੈ ਔਰ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਮੈਨੇਜ ਕਰਨਾ ਹੈ, ਤੁਸੀਂ ਘਬਰਾਉਣਾ ਨਹੀਂ ਹੈ ਉਸ ਚੀਜ਼ ਤੋਂ। ਤਾਂ ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਹੈ, ਜੇ ਬੱਚਾ ਆਪਣੇ ਘਰ ਤੋਂ ਇਹ ਚੀਜ਼ਾਂ ਸਿੱਖਣੀਆਂ ਸ਼ੁਰੂ ਕਰ ਦੇਗਾ ਤਾਂ ਉਹ ਅੱਗੇ ਬੜਾ ਅੱਛਾ ਕੰਟੀਨਿਊ ਕਰੇਗਾ।
Thank you.
ਮੇਰਾ ਨਾਮ ਮਨਜੋਤ ਕੌਰ ਹੈ।
ਮਨਜੋਤ ਜੀ, ਜਿਹੜਾ ਤੁਹਾਡੇ ਸਕੂਲ ਦੇ ਵਿੱਚ ਮੈਡਮ ਟ੍ਰੇਨਿੰਗ ਦੇ ਰਹੇ ਹੈ, ਕਿਵੇਂ ਦਾ ਲੱਗਦਾ ਤੁਹਾਨੂੰ? ਕੀ ਕੀ ਸਿੱਖਣ ਨੂੰ ਮਿਲਿਆ?
ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ ਤੇ ਮੈਨੂੰ ਮੇਰੇ ਮੈਡਮ ਬਹੁਤ ਪਿਆਰੇ ਲੱਗਦੇ ਹੈਗੇ ਆ ਤੇ ਮੈਂ ਆਪਣੇ ਮੈਡਮ ਦੇ ਨਾਲ ਮਿਲ ਕੇ ਇਹ ਐਕਟੀਵਿਟੀ ਰੂਮ ਬਣਾਇਆ ਹੈਗਾ। ਇੱਧਰ ਸਾਡਾ ਲਾਇਬ੍ਰੇਰੀ ਕੋਰਨਰ ਹੈਗਾ। ਇੱਥੇ ਲਿਖਿਆ ਹੈਗਾ "ਬੀ ਮਾਈ ਫਰੈਂਡਸ", ਮਤਲਬ ਕਿਤਾਬਾਂ ਸਾਡੀਆਂ ਦੋਸਤ ਹਨ ਤੇ ਉਹ
ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਕੁਮਾਰੀ ਹੈ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਸਾਡੇ ਮੈਡਮ ਸਾਡੇ ਬਾਰੇ ਪੁੱਛ ਰਹੇ ਹੈਗੇ ਆ। ਅਸੀਂ ਖੇਡਦੇ ਖੇਡਦੇ ਬਹੁਤ ਕੁਝ ਸਿੱਖ ਗਏ ਹਾਂ, ਜਿੱਦਾਂ ਕਿ ਅਸੀਂ ਊੜਾ ਐੜਾ ਪਹਿਲਾਂ ਲਿਖਦੇ ਸਿੱਖਦੇ ਸੀਗੇ, ਮਗਰ ਹੁਣ ਅਸੀਂ ਖੇਡਦੇ ਖੇਡਦੇ ਹੀ ਸਿੱਖ ਜਾਂਦੇ ਹਾਂ। ਪਹਾੜੇ ਸਭ ਕੁਝ ਸਾਡੇ ਮੈਡਮ ਵਰਡ ਮੀਨਿੰਗ ਵੀ ਕਰਾਉਂਦੇ ਆ ਸਾਨੂੰ ਤੇ ਨਾਲ ਅੱਜ ਸਾਡੇ ਮੈਡਮ ਸਾਡੇ ਨਾਲ ਹੈਗੇ ਆ ਤੇ ਅਸੀਂ ਬਹੁਤ ਮਜ਼ੇ ਨਾਲ ਪੜ੍ਹਦੇ ਹਾਂ।
ਅੱਛਾ, ਜਿਹੜਾ ਪੁੱਤਰ ਤੁਸੀਂ ਐਕਟੀਵਿਟੀ ਰੂਮ ਬਣਾਇਆ, ਉਹਦੇ ਵਿੱਚ ਕੀ ਕੁਝ ਖਾਸ ਆ?
ਅਸੀਂ ਆਪਣੇ ਰੂਮ ਵਿੱਚ, ਪਲੇ ਰੂਮ ਵਿੱਚ ਖੇਡਾਂ ਦਾ ਸਮਾਨ, ਲਾਇਬ੍ਰੇਰੀ ਤੇ ਨਾਲ ਮੈਥਡ ਦੇ ਕੁਝ ਸਮ ਵਗੈਰਾ ਚੀਜ਼ਾਂ ਰੱਖੀਆਂ ਨੇ, ਤਾਂ ਉਹ ਸਭ ਚੀਜ਼ਾਂ ਹੈਗੀ।
ਲੱਗਦਾ ਕਿ ਹੁਣ ਪੜ੍ਹਾਈ ਜਿਹੜੀ ਆ ਸੌਖੀ ਹੋ ਗਈ? ਪਹਿਲਾਂ ਜਿੰਨਾ ਮਨ ਦੇ ਵਿੱਚ ਡਰ ਹੁੰਦਾ ਸੀ, ਹੁਣ ਡਰ ਨਹੀਂ ਹੈਗਾ ਕੋਈ?
ਹੁਣ ਉਹ ਸਾਰਾ ਮਨ ਚੋਂ ਡਰ ਨਿਕਲ ਗਿਆ। ਹੁਣ ਤਾਂ ਆਸਾਨੀ ਨਾਲ ਅਸੀਂ ਪੜ੍ਹ ਲੈਂਦੇ ਹਾਂ, ਆਸਾਨੀ ਨਾਲ ਹਰ ਇੱਕ ਕੰਮ ਕਰ ਸਕਦੇ ਹਾਂ। ਪਹਿਲਾਂ ਤਾਂ
ਅੱਛਾ, ਪੜ੍ਹਨ ਦੇ ਵਿੱਚ ਮਜ਼ਾ ਆਉਣ ਲੱਗ ਗਿਆ।
ਜਿਹੜੇ ਮੈਡਮ ਨੇ ਲੱਗਦਾ ਹੁਣ ਜਿਹੜਾ ਖੇਡਾਂ ਦੇ ਨਾਲ ਤੁਹਾਨੂੰ ਖੇਡਦੇ ਖੇਡਦੇ ਹੀ ਕੁਝ ਚੀਜ਼ਾਂ ਸਿਖਾ ਰਹੇ ਨੇ?
ਸਾਨੂੰ ਤਾਂ ਵਧੀਆ ਲੱਗਦਾ ਵਾ। ਵੈਸੇ ਵੀ ਮੈਮ ਨੇ ਖੇਡਦੇ ਖੇਡਦੇ ਬਹੁਤ ਸਾਨੂੰ ਕੁਝ ਸਿਖਾਤਾ। ਹੁਣ ਵੀ ਅਸੀਂ ਅੱਗੇ ਵੀ ਵਧਾਂਗੇ, ਹੋਰ ਕੁਝ ਨਵਾਂ ਸਿੱਖਾਂਗੇ।
Very good.
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।